ਲਓ ਜੀ, ਹੁਣ ਤੁਹਾਡੇ ਸਾਹਮਣੇ ਆਪਾਂ ਚੀਰ ਫਾੜ ਕਰ ਰਹੇ ਹਾਂ। ਅੱਜ ਆਪਾਂ ਵੀਡੀਓ ਪਾਵਾਂਗੇ ਸਾਰੀ ਚੈਨਲ ਤੇ। ਤੇ ਉਹ ਜਿੱਥੇ ਡਾਕਟਰ ਨੂੰ ਕੈਂਚੀ ਮਾਰਿਆ, ਉਹ ਹੁੰਦਾ ਟਰਕੀਆ। ਤੇ ਇਹ ਤੋਂ ਬਾਅਦ ਹੁਣ ਤੁਹਾਨੂੰ ਦਿਖਾਵਾਂ ਵੀ ਬੱਚਾ ਪਾਲੀ ਦਾ ਕਿਵੇਂ ਹੁੰਦਾ, ਜਿਹੜੇ ਬੰਦੇ ਨਵੇਂ ਇਸ ਕਿੱਤੇ 'ਚ ਆਏ ਨੇ, ਜਿਨ੍ਹਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਹੁੰਦਾ ਪਾਲਣਾ ਜਾਨਵਰ। ਆਹ ਦੇਖੋ ਜੀ, ਇਹ ਆਹ ਹੁੰਦਾ ਇਹਦਾ ਉੱਪਰਲਾ ਲੀਵਰ। ਹੁਣ ਲਗਭਗ ਲਗਭਗ ਇਸ ਵਾਰੀ ਇਹ ਹੁਣ ਕੁਛ ਨਾ ਕੁਛ ਜਾਨਵਰ ਠੀਕ ਹੋਇਆ ਆਪਣਾ। ਆਹ ਤੁਸੀਂ ਅੰਦਰੋਂ ਚੈੱਕ ਕਰ ਸਕਦੇ ਹੋ। ਤੇ ਇਕੋਲਾਈ ਵਗੈਰਾ ਹੁਣ ਕੰਟਰੋਲ 'ਚ ਆ ਗਈ। ਤੇ ਆ ਨੀਚੇ ਡਾਕਟਰ ਦੱਸ ਕਿਹੜੀ ਕਿਡਨੀ ਕਿਹੜੀ ਹੁੰਦੀ ਇਹਦੀ?
ਕਿਡਨੀ ਆ ਹੁੰਦੀ ਹੈ।
ਆਹ ਤੁਹਾਨੂੰ ਦਿਖਾਉਣਾ ਕਿਡਨੀ ਇਹਦੀ। ਕਿਡਨੀ ਤਾਂ ਠੀਕ ਹੈਗੀ?
ਕਿਡਨੀ ਕਿਡਨੀ ਥੋੜ੍ਹੀ ਥੋੜ੍ਹੀ ਹੈਗੀ ਹੈ।
ਕਿਡਨੀ 'ਚ ਵੀ ਸਵੈਲਿੰਗ ਹੋਈ ਵੀ ਥੋੜ੍ਹੀ ਥੋੜ੍ਹੀ ਜਿਹੀ।
ਆ ਹੁੰਦਾ ਬਰਛਾ।
ਕਿਹੜਾ?
ਆਹਾ, ਇਹ ਚ ਆਈ ਵੀ ਡੀ ਦਾ ਪਤਾ ਲੱਗਦਾ ਹੈ।
ਇਹਨੂੰ ਕਹਿੰਦੇ ਨੇ ਬਰਸ਼ਾ। ਅੱਛਾ, ਇਹ 'ਚ ਵੀ ਆਈ ਵੀਡੀਓ ਪਤਾ ਲੱਗਦਾ ਗਾ?
ਹਾਂ, ਲਾਲ ਹੋ ਜਾਂਦਾ ਇਹ ਵੀ।
ਅੱਛਾ ਅੱਛਾ। ਤੇ ਇੱਕ ਹੁੰਦਾ ਪੱਟਾਂ 'ਚ।
ਇਹ ਚ ਪਤਾ ਲੱਗਦਾ ਰਾਣੀ ਖੇਤ ਦਾ।
ਅੱਛਾ ਅੱਛਾ,
ਫਿਰ ਇਹਨੂੰ ਕਹਿੰਦੇ ਪ੍ਰੈਟੀਕੂਲਰ, ਇਹਨੂੰ ਕਹਿੰਦੇ ਆ ਗਜਾੜ।
ਠੀਕ ਆ।
ਇਹ ਚ ਆਈ ਬੀ ਡੀ ਦਾ ਪਤਾ ਲੱਗਦਾ ਹੈ।
ਅੱਛਾ ਅੱਛਾ, ਇਹ 'ਚ ਵੀ ਆਈ ਵੀ ਡੀ ਦਾ ਪਤਾ ਲੱਗਦਾ ਮਿੱਤਰੋ।
ਹਾਂ,
ਇਹ ਇਹ 'ਚ ਪਰ ਜਦੋਂ ਵਾਹਵਾ ਜ਼ਿਆਦਾ ਗੰਭੀਰ ਸਮੱਸਿਆ ਆਉਂਦੀ ਹੈ ਤਾਂ ਆਈ ਵੀ ਡੀ ਇਹਦੇ ਵਿੱਚ ਲੰਘ ਜਾਂਦੀ ਹੈਗੀ, ਤੇ ਨਹੀਂ ਤਾਂ ਪੱਟਾਂ ਤੇ ਪਤਾ ਲੱਗ ਜਾਂਦਾ ਜਦੋਂ ਥੋੜ੍ਹੀ ਬਹੁਤੀ ਸ਼ੁਰੂ ਸ਼ੁਰੂ 'ਚ ਹੁੰਦੀ ਆਪਾਂ।
ਤਾਂ
ਤੇ ਅੱਜ ਤੁਹਾਨੂੰ ਦਿਖਾਉਣੇ ਆਪਾਂ ਸਾਰੇ ਜਾਨਵਰ ਜਿਹੜੇ ਸਾਫ਼ ਜਾਨਵਰ ਨੇ, ਜਿਹਨੇ ਸਮੱਸਿਆ ਕੀ ਆ। ਤੇ ਜਿਹੜੇ ਥੋੜ੍ਹੇ ਵੀਕ ਹੁੰਦੇ ਨੇ ਉਹਨਾਂ 'ਚ ਇਕੋਲਾਈ ਆਉਂਦੀ ਹੈ, ਕਿਉਂਕਿ ਉਹ ਪਾਣੀ ਵਗੈਰਾ ਘੱਟ ਪੀਂਦੇ ਹੁੰਦੇ ਹੈਗੇ, ਇਸ ਲਈ ਉਹਨਾਂ 'ਚ ਇਕੋਲਾਈ ਬਣ ਜਾਂਦੀ ਹੁੰਦੀ ਹੈਗੀ। ਤੇ ਹੁਣ ਵੈਸੇ ਵੀ ਲਗਭਗ ਲਗਭਗ ਸਮੱਸਿਆ ਕੰਟਰੋਲ ਆ ਵੀ, ਥੋੜ੍ਹੀ ਬਹੁਤੀ ਆਵਾਜ਼ ਆ, ਆਵਾਜ਼ ਤਾਂ ਹੁਣ ਜਾਂਦੀ ਹੈ ਨਹੀਂ ਗੀ। ਇਹ ਆ ਮੋਰਟੈਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਦਿਨ ਦੀ ਇਹ, ਪਰ ਹਾਲੇ ਵੀ ਵੀ ਆਪਣੇ ਸ਼ੈੱਡ ਦੇ ਹਿਸਾਬ ਨਾਲ ਤਾਂ ਜ਼ਿਆਦਾ ਹੀ ਹੈਗੀ ਇਹ, ਵੀ ਇੰਨੀ ਆਪਣੀ ਮੋਰਟੈਲਿਟੀ ਕਦੇ ਹੋਈ ਨਹੀਂ ਹੈਗੀ। ਤੇ ਆਹ ਦਿਖਾਉਣੇ ਤੁਹਾਨੂੰ ਸਾਫ਼ ਜਾਨਵਰ ਜਿਹੜੇ ਮਰੇ ਹੋਏ ਨੇਗੇ, ਵੀ ਇਹਨਾਂ 'ਚ ਕੋਈ ਸਮੱਸਿਆ ਹੈਗੀ ਹੈ ਜਾਂ ਨਹੀਂ। ਹੁਣ ਦੇਖੀ ਚੱਲਿਓ ਤੁਸੀਂ ਵੀ ਕਿਵੇਂ ਜਾਨਵਰ ਦਾ ਪੋਸਟਮਾਰਟਮ ਹੁੰਦਾ। ਲੀਵਰ ਤਾਂ ਠੀਕ ਹੈਗਾ
ਥੋੜ੍ਹਾ ਥੋੜ੍ਹਾ ਖਰਾਬ ਹੈ, ਥੋੜ੍ਹਾ ਜਿਹਾ ਖਰਾਬ ਹੈ।
ਹੈਂ? ਲੀਵਰ ਦਾ ਕੀ ਖਰਾਬ ਦਾ ਪਤਾ ਲੱਗਦਾ?
ਇਹ ਚਿੱਟਾ ਨਹੀਂ ਹੋਣਾ ਚਾਹੀਦਾ ਪੂਰਾ, ਜਿਵੇਂ ਇਹਦਾ ਨਾ ਐਵੇਂ ਹੋਣਾ ਚਾਹੀਦਾ ਲੀਵਰ ਸਾਰਾ।
ਆਹ ਦੇਖੋ ਮਿੱਤਰੋ, ਜਿਹਨਾਂ ਨੂੰ ਨਹੀਂ ਪਤਾ ਨਾ, ਲੀਵਰ ਵੀ ਇਦਾਂ ਕਾਲਾ ਜਿਹਾ ਹੋਣਾ ਚਾਹੀਦਾ, ਰੰਗ ਇਹਦਾ ਡਾਰਕ ਆ। ਤੇ ਆਹ ਥੋੜ੍ਹਾ ਜਿਹਾ ਵਾਈਟਨੈਸ ਚ ਆ ਗਿਆ ਇਹਦਾ, ਤੇ ਉਹ ਆ ਗਿਆ ਦਿਲ ਇਹਦਾ। ਇਹ ਉਹ ਤਾਂ ਨਹੀਂ ਪੇਸਟ ਇਹਦਾ ਨਿਕਲਦਾ।
ਨਾ ਪੇਸਟ ਹੈ।
ਆਹ ਤੁਸੀਂ ਦੇਖੋ ਜੀ,
ਕਿਡਨੀ ਹੈਗੀ ਆ ਥੋੜ੍ਹੀ ਥੋੜ੍ਹੀ ਇਹਦੀ।
ਤੇ ਆਹ ਕਿਡਨੀ 'ਚ ਵੀ ਦੇਖੋ ਸਵੈਲਿੰਗ ਹੋਈ ਪਈ ਇਹਦੇ। ਇਹ ਪਾਣੀ ਦੀ ਸਮੱਸਿਆ ਕਾਰਨ ਹੁੰਦੀ ਹੈ।
ਹਾਂ, ਪਾਣੀ ਘੱਟ।
ਕਈ ਵਾਰ ਜਦੋਂ ਬੱਚਾ ਸਾਡਾ ਪਾਣੀ ਘੱਟ ਪੀਂਦਾ ਹੁੰਦਾ, ਇਹ ਵੀ ਟਾਵੇਂ ਟਾਵੇਂ ਜਾਨਵਰ 'ਚ ਆ ਜਾਂਦੀ ਹੁੰਦੀ ਹੈ, ਇਹਦਾ ਕੋਈ ਵੱਡਾ ਇਸ਼ੂ ਨਹੀਂ ਹੁੰਦਾ ਹੈਗਾ। ਪਰ ਜਦੋਂ ਬੱਚਾ ਜ਼ਿਆਦਾ ਪਾਣੀ ਘੱਟ ਪੀਣ ਲੱਗ ਜੇ, ਜ਼ਿਆਦਾ ਜੇ ਸਮੱਸਿਆ ਆਉਣ ਲੱਗ ਜੇ, ਫਿਰ ਤੁਹਾਨੂੰ ਇਹਦੀ ਟਰੀਟਮੈਂਟ ਵਗੈਰਾ ਕਰਨ ਦਾ ਫਾਇਦਾ ਹੁੰਦਾ ਹੈਗਾ। ਪਰ ਉੱਦਾਂ ਤਾਂ ਚੱਲੀ ਜਾਂਦਾ ਹੁੰਦਾ ਕੰਮ ਇਹਦਾ। ਫੀਡ ਵਗੈਰਾ ਦਾ ਜਾਨਵਰ ਹੁਣ ਸਹੀ ਖਾ ਰਿਹਾ ਹੈਗਾ। ਬਾਕੀ ਦੇਖੋ ਜਦੋਂ ਚੁਕਾਵਾਂਗੇ ਉਦੋਂ ਪਤਾ ਲੱਗੂ ਇਹਦਾ ਵੀ ਕੀ ਕੁਛ ਦਿੰਦਾ ਆਪਾਂ ਨੂੰ ਇਹ। ਇਹ ਵੀ ਪੀਲਾ ਪੀਲਾ ਹੋਣ ਲੱਗ ਜਾਂਦਾ ਨਾ ਫਿਰ ਇਹ ਥੱਲੋਂ, ਇਹ ਜਦੋਂ ਆਈਵੀਡੀ ਆ ਜਾਂਦੀ ਇਹਦੇ ਵਿੱਚ ਉਹ ਡਾਊਟ ਨਹੀਂ ਬਣ ਜਾਂਦਾ ਰੈੱਡ ਜਿਹਾ ਨਾ।
ਕੀ? ਹਾਂ ਹਾਂ ਹਾਂ, ਰੈੱਡ ਡਾਟ ਬਣ ਜਾਂਦੇ।
ਹੂੰ, ਆਹ ਦੇਖੋ ਜੀ, ਸਾਫ਼ ਜਾਨਵਰਾਂ ਦਾ ਆਪਾਂ ਤਕਰੀਬਨ ਚੱਕ ਲਿਆ ਸਾਰੇ ਉੱਪਰੋਂ ਨੀਚੇ। ਹੁਣ ਵੀ ਮੋਰਟੈਲਿਟੀ ਕੁਛ ਕੁ ਕੰਟਰੋਲ 'ਚ ਆਪਣੀ। ਆ ਦਿਖਾਈਏ ਤੁਹਾਨੂੰ ਜਿਵੇਂ ਬਿਲਕੁਲ ਨੇੜਿਓਂ ਵੀ ਕਿਵੇਂ ਜਾਨਵਰਾਂ ਨੂੰ ਪਾੜੀ ਦਾ ਹੁੰਦਾ ਹੈਗਾ। ਤੇ ਆਹ ਹੁੰਦੀ ਆ ਟਰੱਕੀਆ ਜਿਹਾ ਇਹਨੂੰ ਕਹਿੰਦੇ ਹੁੰਦੇ ਹੈਗੇ। ਜੇ ਇਹਦੇ ਵਿੱਚ ਪੇਸਟ ਜਿਹਾ ਬਣਿਆ ਹੋਵੇ ਤਾਂ ਮਤਲਬ ਸੀ ਆਰ ਡੀ ਕਾਫੀ ਜ਼ਿਆਦਾ ਹੈਗੀ। ਵੈਸੇ ਤਾਂ ਆਵਾਜ਼ ਜੀ ਤਾਂ ਚੱਲਦੀ ਰਹਿੰਦੀ ਹੁੰਦੀ ਇਹਦੀ ਥੋੜ੍ਹੀ ਬਹੁਤੀ ਤਾਂ, ਜਿਵੇਂ ਹੁਣ ਸਾਡੇ ਜਾਨਵਰ 'ਚ ਆਈ ਹੋਈ ਆ। ਦੇਖੋ ਸੀਨਾ ਦੇਖੋ ਜੀ ਜਾਨਵਰ ਦਾ ਕਿੰਨਾ ਚੌੜਾ ਹੈਗਾ। ਇਹਦਾ ਕਿਵੇਂ ਲੀਵਰ?
ਇਹਦਾ ਵੀ ਖਰਾਬ ਹੈ।
ਆਹ ਦੇਖੋ ਜੀ ਲੀਵਰ ਤੇ ਇਹਦੇ ਵੀ ਥੋੜ੍ਹੀ ਵਾਈਟਨੈਸ ਹੋਈ ਪਈ ਆ। ਇਹ ਲੀਵਰ ਕਿਹਦੇ ਕਾਰਨ ਖਰਾਬ ਹੁੰਦਾ ਫਿਰ ਜ਼ਿਆਦਾ?
ਇਹ ਫੀਡ ਫੂਡ ਫੀਡ ਚੇਂਜ ਹੁੰਦੀ ਹੈ ਨਾ ਜਦੋਂ ਸਟਰੋਂਗ ਹੁੰਦੀ ਹੈ, ਉਹ ਖਰਾਬ ਕਰ ਦਿੰਦੀ ਹੈ, ਜ਼ਿਆਦਾ ਖਾ ਜਾਂਦਾ ਬੱਚਾ।
ਹਾਂ, ਅੱਛਾ ਅੱਛਾ, ਵੀ ਉੱਦਾਂ ਕੋਈ ਬਾਹਲੀ ਵੱਡੀ ਸਮੱਸਿਆ ਤਾਂ ਨਹੀਂ ਹੁੰਦੀ ਇਹ?
ਨਹੀਂ ਹੁੰਦੀ, ਬਸ ਫੀਡ ਜੋ ਵੱਧ ਖਾਂਦਾ, ਪਲਟ ਪਲਟ ਕੇ ਥੋੜ੍ਹੀ ਥੋੜ੍ਹੇ ਮੋਟੇ ਮਰ ਜਾਂਦੇ ਆ।
ਅੱਛਾ ਅੱਛਾ, ਠੀਕ ਆ। ਇਹ ਮਿੱਤਰੋ ਕੋਈ ਬਾਹਲੀ ਵੱਡੀ ਗੰਭੀਰ ਸਮੱਸਿਆ ਨਹੀਂ ਹੁੰਦੀ ਲੀਵਰ ਲੂਵਰ ਵਾਲੀ। ਇਹ ਤਾਂ ਜਿਹੜਾ ਕੋਈ ਟਾਵੇਂ ਟਾਵੇਂ ਜਾਨਵਰ 'ਚ ਜਾਂਦੇ, ਕਈ ਵਾਰ ਜੋ ਜ਼ਿਆਦਾ ਆਉਂਦੇ ਤਾਂ ਉੱਦਾਂ ਤਾਂ ਆਪਾਂ ਲੀਵਰ ਟੌਨਿਕ ਚੱਲਦੀ ਹੁੰਦਾ ਪਹਿਲਾਂ ਇਹਨਾਂ ਦਾ, ਹਫ਼ਤੇ ਦਸ ਦਿਨ ਦੇ ਜਿਹੜਾ ਚਲਾਉਣੇ ਹੁੰਦੇ ਆਪਾਂ। ਜੇ ਕੋਈ ਜ਼ਿਆਦਾ ਸਮੱਸਿਆ ਹੁੰਦੀ ਫਿਰ ਵੀ ਚਲਾ ਦਿੰਦੇ, ਪਰ ਹੁਣ ਆਪਾਂ ਇਹ ਚਲਾ ਨਹੀਂ ਸਕਦੇ ਹੁੰਦੇ ਨਾ। ਇਹ ਤਾਂ ਡਾਕਟਰ ਆਪਾਂ ਚਲਾ ਸਕਦੇ ਹੁੰਦੇ ਹਨਾ?
ਇੱਕੋ ਲਾਈ ਚ ਚਲਾ ਸਕਦੇ ਹਾਂ।
ਇੱਕੋ ਇਹ ਐਂਟੀਬਾਇਓਟਿਕ ਹੁੰਦਾ ਇਹ?
ਹਾਂ, ਇੱਕੋ ਲਾਈ ਵਾਰ ਜ਼ਿਆਦਾ ਵੱਜ ਜਾਂਦੀ ਹੈ ਨਾ।
ਠੀਕ ਹੈ। ਇੱਕੋ ਲਾਈ 'ਚ ਕਦੇ ਵੀ ਮਿੱਤਰੋ ਆਪਣਾ ਲੀਵਰ ਟੌਨਿਕ ਵਗੈਰਾ ਨਹੀਂ ਚਲਾਈਦਾ ਹੁੰਦਾ, ਜਿਹੜੇ ਕੋਈ ਨਵੇਂ ਬੰਦੇ ਨੇਗੇ। ਪੁਰਾਣਿਆਂ ਨੂੰ ਤਾਂ ਚਲੋ ਪਤਾ ਹੀ ਹੁੰਦਾ ਗਾ। ਬਾਕੀ ਜੀ ਇੱਥੇ ਹੀ ਆਪਾਂ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਤੇ ਇੱਧਰਲੇ ਬੰਦਿਆਂ ਨਾਲ ਤੁਹਾਨੂੰ ਆਪਾਂ ਮਿਲਾਉਣੇ ਆ ਮੰਗੂ ਸਿੰਘ। ਲੈ ਮੰਗੂ, ਕੀ ਕਹਿਣਾ ਚਾਹਣਾ ਗਾ? ਦੱਸ ਦੱਸ ਦੇ ਕੋਈ,
ਕਹਿਣਾ ਤੇ ਚਾਹੁੰਦਾ ਜੀ, ਬਹੁਤ ਮਾੜੀ ਗੱਲ ਆ ਜੀ, ਇਹ ਬਿਮਾਰੀ ਜਿਹੜੀ ਰੋਕਣੀ ਚਾਹੀਦੀ, ਡਾਕਟਰ ਸਾਹਿਬ, ਰੋਕਣੀ ਚਾਹੀਦੀ ਹੈ ਇਹ।
ਦੱਸ ਕੋਈ।
ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ।
ਅੱਛਾ,
ਹਾਂ, ਖਰਚਾ ਬਹੁਤ ਪੈ ਰਿਹਾ ਫਿਰ।
ਠੀਕ ਹੈ ਠੀਕ ਹੈ। ਮੰਗੂ ਭਾਈ ਕਹਿੰਦਾ ਖਰਚਾ ਬਹੁਤ ਪੈ ਰਿਹਾ, ਪੱਖੇ ਪੁੱਖੇ ਸਾਡੇ ਦਿਨ ਰਾਤ ਚੱਲਦੇ ਨੇ, ਵੀ ਤੁਸੀਂ ਥੋੜ੍ਹਾ ਬਹੁਤਾ ਭਾਈ ਕੰਪਨੀ ਵਾਲਾ ਧਿਆਨ ਦਿਆ ਕਰੋ, ਇੰਨੇ ਬੱਚੇ ਨਹੀਂ ਸਾਡੇ ਮਰਨੇ ਚਾਹੀਦੇ ਹੈਂ। ਵੀ ਅਸੀਂ ਇਹਨੂੰ ਇੰਨੀ ਸਹੂਲਤਾਂ ਦੇ ਰਹੇ ਹੈਗੇ, ਇਹਨਾਂ ਨੂੰ ਅਸੀਂ ਰਿਸ਼ਤੇਦਾਰਾਂ ਵਾਂਗੂ ਰੱਖ ਰਹੇ ਹੈਗੇ।
ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਹਾਸੀ ਮਜ਼ਾਕ ਦੇ ਨਾਲ ਆਪਾਂ ਕਰਦੇ ਹਾਂ ਐਂਡ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੇ ਕਿਸੇ ਨੇ ਕੋਈ ਹੋਰ ਜਾਣਕਾਰੀ ਲੈਣੀ ਹੋਈ। ਤੇ ਇਹ ਆਪਾਂ ਬਿਮਾਰੀ ਦੇ ਵਾਸਤੇ ਪਾਈ ਸੀ ਸੁਗੀ ਆਕਸ ਦਵਾਈ, ਤੇ ਜਿਹਦੇ ਨਾਲ ਆਪਾਂ ਇਹ ਕੰਟਰੋਲ ਕਰੀ ਆ।
ਹੱਥ ਧੋ ਲਾ ਤਾਂ ਹੱਥ ਧੋ।
ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।
ਉਹ ਹੱਥ ਲਿਬੜੇ।